ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਮੈਂ ਛੋਟੀ ਜੀ ਅੱਜ ਰੈਮੇਡੀ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ, ਮੈਂ ਕਿਉਂਕਿ ਮੈਂ ਇਹ ਖੁਦ ਯੂਜ਼ ਕਰਨ ਲੱਗੀ ਸੀਗੀ ਇਸ ਟਾਈਮ ਤੇ, ਠੀਕ ਹੈ। ਅੱਜ ਅਸੀਂ ਮਾਰਕੀਟ ਗਏ ਤੇ ਮਾਰਕੀਟ ਦੇ ਵਿੱਚ ਜਦੋਂ ਦੇਖੋ ਜਾਂਦੇ ਹਾਂ ਆਪਾਂ, ਧੁੱਪ ਵਗੈਰਾ ਬਹੁਤ ਜ਼ਿਆਦਾ ਗਈ, ਆਪਾਂ ਲੱਖ ਸਨਸਕ੍ਰੀਨ ਲੋਸ਼ਨ ਲਗਾ ਕੇ ਚਲੇ ਜਾਈਏ, ਲੱਖ ਆਪਾਂ ਦੁਪੱਟਾ ਲਪੇਟ ਕੇ ਚਲੇ ਜਾਈਏ ਮੂੰਹ ਤੇ, ਹਨਾ, ਫੇਰ ਵੀ ਜਿਹੜੇ ਹੈਗੀਆਂ ਨੇ ਮਤਲਬ ਸੂਰਜ ਦੀਆਂ ਕਿਰਨਾਂ ਜਿਹੜੀਆਂ ਹੈਗੀਆਂ ਨੇ ਸਾਡੀ ਸਕਿਨ ਨੂੰ ਮਤਲਬ ਟੈਨ ਤਾਂ ਕਰ ਹੀ ਦਿੰਦੀਆਂ ਨੇਗੀਆਂ, ਹਨਾ। ਬਲੈਕ ਸਾਡਾ ਚਿਹਰਾ ਪੈ ਜਾਂਦਾ ਜਦੋਂ ਆਪਾਂ ਜ਼ਿਆਦਾ ਗਰਮੀ ਦੇ ਵਿੱਚ ਜਾਂਦੇ ਆਂਗੇ, ਤਾਂ ਸਾਡੀ ਸਕਿਨ ਤੇ ਮਤਲਬ ਜਿੰਨਾ ਮਰਜ਼ੀ ਅਸੀਂ ਸਨਸਕ੍ਰੀਨ ਲੋਸ਼ਨ ਯੂਜ਼ ਕਰ ਲਈਏ, ਸਾਡੀ ਸਕਿਨ ਤੇ ਅਸਰ ਤਾਂ ਜਿਹੜਾ ਧੁੱਪ ਦਾ ਹੈਗਾ ਉਹ ਹੁੰਦਾ ਹੀ ਹੁੰਦਾ, ਹਨਾ। ਤੇ ਹੁਣ ਰਾਤ ਦੇ ਜਿਹੜੇ ਹੈਗੇ ਨੇ ਉਹ ਦਸ ਵਜੇ ਹੋਏ ਨੇ। ਮੈਂ ਕਿਹਾ ਇਹ ਰੈਮੇਡੀ ਮੈਂ ਜਿਹੜੀ ਹੈਗੀ ਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਵਾਂ, ਕਿਉਂਕਿ ਉਹ ਮੈਂ ਖੁਦ ਯੂਜ਼ ਕਰਦੀ ਰਹਿੰਦੀ ਹੈਗੀ ਗਰਮੀਆਂ ਦੇ ਵਿੱਚ ਵੀ ਤੇ ਜਦੋਂ ਵੀ ਮਤਲਬ ਸਰਦੀਆਂ ਵੀ ਹੋਣ, ਜਦੋਂ ਵੀ ਮੈਨੂੰ ਲੱਗਦਾ ਵੀ ਮੈਨੂੰ ਧੁੱਪ ਦੇ ਵਿੱਚ ਜਾਣਾ ਪਿਆ, ਹਨਾ, ਕਾਫੀ ਟਾਈਮ ਲਈ, ਜਿੱਦਾਂ ਕਿ ਆਪਾਂ ਸਰਦੀਆਂ ਦੇ ਵਿੱਚ ਧੁੱਪ ਦੇ ਵਿੱਚ ਬਾਹਰ ਬੈਠੇ ਰਹਿੰਦੇ ਆਂਗੇ ਔਰ ਗਰਮੀਆਂ ਦੇ ਵਿੱਚ ਆਪਾਂ ਨੂੰ ਜਾਣਾ ਹੀ ਪੈਂਦਾ ਧੁੱਪ ਦੇ ਵਿੱਚ, ਠੀਕ ਹੈ। ਵੈਸੇ ਤਾਂ ਚਲੋ ਆਪਾਂ ਨੂੰ ਸੇਫਟੀ ਜਿਹੜੀ ਹੈਗੀ ਆ ਦੁਪੱਟਾ ਵਗੈਰਾ ਲਪੇਟਣਾ ਚਾਹੀਦਾ, ਇੰਨੀ ਕੁ ਸੇਫਟੀ ਆਪਾਂ ਨੂੰ ਚਾਹੀਦੀ ਚਾਹੀਦੀ ਹੈ ਤਾਂ ਕਿ ਡਾਇਰੈਕਟ ਜਿਹੜੀ ਧੁੱਪ ਹੈਗੀ ਆਪਣੇ ਫੇਸ ਤੇ ਨਾ ਪਵੇ, ਹਨਾ। ਤੇ ਦੇਖੋ ਰੈਮੇਡੀ ਜਿਹੜੀ ਹੈਗੀ ਆ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਹੈਗੀ, ਠੀਕ ਹੈ। ਚਿਹਰਾ ਜਿਹੜਾ ਹੈਗਾ ਤੁਹਾਡਾ ਉਸ ਤੋਂ ਬਾਅਦ ਟੈਨਿੰਗ ਤੁਹਾਡੇ ਚਿਹਰੇ ਤੋਂ ਬਿਲਕੁਲ ਖਤਮ ਹੋ ਜੂਗੀ, ਬਲੈਕ ਜਿਹੜਾ ਹੋ ਜਾਂਦਾ ਆਪਣਾ ਚਿਹਰਾ ਧੁੱਪ 'ਚ ਜਾਣ ਤੋਂ ਉਹ ਵੀ ਬਿਲਕੁਲ ਸਹੀ ਹੋ ਜੂਗਾ, ਠੀਕ ਹੈ ਜੀ। ਰੈਮੇਡੀ ਤੁਸੀਂ ਦੇਖ ਲਓ। ਆਪਾਂ ਥੋੜਾ ਜਿਹਾ ਜਿਹੜਾ ਹੈਗਾ ਉਹ ਬੇਸਨ ਲੈ ਲੈਣਾ, ਠੀਕ ਹੈ। ਇਹ ਮੈਂ ਥੋੜਾ ਜਿਹਾ ਜਿਹੜਾ ਹੈਗਾ ਇੱਕ ਡੇਢ ਚਮਚ ਜਿਹੜਾ ਹੈਗਾ ਉਹ ਬੇਸਨ ਦਾ ਲਿਆਗਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਣੇ ਔਰੇਂਜ ਹੁੰਦੇ ਨੇ ਜਿਹੜੇ, ਹਨਾ, ਤੇ ਜਾਂ ਫਿਰ ਆਪਾਂ ਕਿੰਨੂ ਆਪਾਂ ਕਹਿ ਦਿੰਦੇ ਆਂਗੇ, ਹਨਾ, ਮਤਲਬ ਉਹਦੇ ਰਸ ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਦਾ ਰਸ ਹੁੰਦਾਗਾ ਉਹ ਸੇਮ ਹੀ ਹੁੰਦਾ ਹੋਊਗਾ, ਹੋ ਸਕਦਾ ਥੋੜਾ ਬਹੁਤਾ ਫਰਕ ਹੁੰਦਾ ਹੋਵੇ, ਪਰ ਇਸ ਟਾਈਮ ਤੇ ਜੋ ਵੀ ਅਵੇਲੇਬਲ ਹੈਗਾ ਸੀਗਾ ਮੇਰੇ ਕੋਲ ਮੈਂ ਕਿੰਨੂ ਲਏ ਹੈਗੇ। ਤੇ ਦੇਖੋ ਹੁਣ ਜਿਵੇਂ ਨਿੰਬੂ ਕਹਿ ਦਿੰਦੇ ਹੈਗੇ ਅੱਧੇ ਵੀ ਨਿੰਬੂ ਵੀ ਆਪਾਂ ਫੇਸ ਤੇ ਜਿਹੜੀ ਹੈਗੀ ਆਪਣਾ ਚਿਹਰਾ ਸਾਫ਼ ਕਰ ਦਿੰਦਾ। ਦੇਖੋ ਨਿੰਬੂ ਆਪਾਂ ਨੂੰ ਡਾਇਰੈਕਟ ਫੇਸ ਤੇ ਨਹੀਂ ਯੂਜ਼ ਕਰਨਾ ਚਾਹੀਦਾ ਹੈਗਾ, ਹਨਾ, ਉਹ ਨੁਕਸਾਨਦੇਹ ਹੁੰਦਾ ਫੇਸ ਦੇ ਲਈ। ਪਰ ਆਪਾਂ ਕੀ ਕਰਨਾ, ਆਪਾਂ ਇਸ ਤਰੀਕੇ ਨਾਲ ਔਰੇਂਜ ਜਾਂ ਕਿੰਨੂ ਲੈ ਸਕਦੇ ਆਂਗੇ, ਠੀਕ ਆ। ਤੁਸੀਂ ਮੌਸਮੀ ਦਾ ਵੀ ਜਿਹੜਾ ਹੈਗਾ ਥੋੜਾ ਬਹੁਤਾ ਜੂਸ ਜਿਹੜਾ ਹੈਗਾ ਉਹ ਯੂਜ਼ ਕਰ ਸਕਦੇ ਹੋਗੇ, ਠੀਕ ਆ, ਕਿਉਂਕਿ ਇਹਨਾਂ ਸਾਰਿਆਂ ਦੇ ਵਿੱਚ ਵਿਟਾਮਿਨ ਸੀ ਹੁੰਦੀ ਆ ਜਿਹੜੇ ਸਾਡੇ ਚਿਹਰੇ ਨੂੰ ਪੂਰੀ ਤਰ੍ਹਾਂ ਸਾਫ਼ ਕਰ ਦਿੰਦੀ ਹੈਗੀ, ਠੀਕ ਆ। ਕਾਲਾਪਨ ਚਿਹਰੇ ਦਾ, ਦਾਗ ਧੱਬੇ ਜਿਹੜੇ ਹੈਗੇ ਨੇ ਉਹ ਸਾਫ਼ ਹੋ ਜਾਂਦੇ ਨੇ ਆਪਣੇ ਚਿਹਰੇ ਦੇ। ਤੇ ਦੇਖੋ ਹੁਣ ਜਿਹੜਾ ਇਹਦਾ ਰਸ ਹੈਗਾ, ਮੈਂ ਏਦਾਂ ਨਾ ਇਹਦੇ ਵਿੱਚ ਇਹਨੂੰ ਸੈਂਟਰ ਦੇ ਵਿੱਚੋਂ ਕੱਟ ਲਿਆ, ਤੇ ਤੁਸੀਂ ਜਿੱਦਾਂ ਵੀ ਹੈਗਾ ਉਹਨੂੰ ਲੈ ਸਕਦੇ ਹੋਗੇ। ਤੇ ਇਹਦਾ ਆਪਾਂ ਜੂਸ ਜਿਹੜਾ ਹੈਗਾ ਇਹਦੇ ਵਿੱਚ ਮਿਕਸ ਕਰ ਲਵਾਂਗੇ, ਠੀਕ ਆ, ਬੇਸਨ ਦੇ ਵਿੱਚ। ਮਤਲਬ ਆਪਾਂ ਨੂੰ ਇੰਨਾ ਕੁ ਜੂਸ ਇਹਦਾ ਮਿਕਸ ਕਰ ਲੈਣਾ ਵੀ ਆਪਣਾ ਬੇਸਨ ਜਿਹੜਾ ਹੈਗਾ ਥੋੜਾ ਜਿਹਾ ਗਾੜਾ ਜਿਹਾ ਉਹਦਾ ਘੋਲ ਬਣ ਜਾਵੇ, ਹਨਾ। ਆਪਾਂ ਇਹ ਚ ਪਾਣੀ ਬਿਲਕੁਲ ਨਹੀਂ ਯੂਜ਼ ਕਰਨਾ, ਆਪਾਂ ਇਸੇ ਜਿਹੜਾ ਇਹਦਾ ਕਿੰਨੂ ਦਾ ਰਸ ਹੈਗਾ ਉਹੀ ਪਾਉਣਾ ਇਹਦੇ ਵਿੱਚ। ਬੀ ਵਗੈਰਾ ਜਿਹੜੇ ਹੈਗੇ ਨੇ ਉਹ ਆਪਾਂ ਕੱਢ ਦੇਣੇ ਨੇ ਸਾਰੇ।
ਇਹ ਤੁਸੀਂ ਯੂਜ਼ ਕਰਕੇ ਦੇਖੋ, ਚਿਹਰੇ ਲਈ ਬਹੁਤ ਹੀ ਵਧੀਆ। ਮੈਂ ਹਮੇਸ਼ਾ ਇਹੀ ਯੂਜ਼ ਕਰਦੀ ਹੁੰਨੀ ਆ। ਮਹਿੰਗੇ ਮਹਿੰਗੇ ਪ੍ਰੋਡਕਟ ਨਾਲੋਂ ਠੀਕ ਆ ਵੀ ਆਪਾਂ ਇਦਾਂ ਦੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਯੂਜ਼ ਕਰੀਏ, ਠੀਕ ਹੈ ਜੀ। ਬਸ ਆਪਾਂ ਇਹਦਾ ਜਿਹੜਾ ਹੈਗਾ ਇੰਨਾ ਕੱਢ ਲੈਣਾ ਦਾ ਜੂਸ ਵੀ ਆਪਾਂ ਇਹਨੂੰ ਮਿਕਸ ਹੋ ਜਾਵੇ ਇਹ ਚੰਗੀ ਤਰ੍ਹਾਂ, ਠੀਕ ਹੈ। ਜਿਹੜੇ ਇਹਦੇ ਆਹ ਹੁੰਦੇ ਨੇਗੇ ਵਿੱਚ ਇਹਦੇ ਮਤਲਬ ਆ ਛਿਲਕੇ ਜਿਹੇ ਹੁੰਦੇ ਨੇ, ਪੱਤੇ ਜਿਹੇ ਹੁੰਦੇ ਨੇ, ਜੇ ਵਿੱਚ ਵੀ ਆ ਜਾਣਗੇ ਤਾਂ ਕੋਈ ਚੱਕਰ ਨਹੀਂ ਹੈਗਾ, ਤੁਸੀਂ ਇਹਨੂੰ ਵਿੱਚ ਵੀ ਲੈ ਸਕਦੇ ਹੋ। ਸਗੋਂ ਇਹਦੇ ਨਾਲ ਤੁਹਾਡੇ ਚਿਹਰੇ ਦੀ ਜਿਹੜੀ ਮਸਾਜ ਹੈਗੀ ਆ ਉਹ ਵਧੀਆ ਹੋ ਜੂਗੀ, ਠੀਕ ਹੈ। ਤੁਸੀਂ ਦੇਖੋ, ਜੇ ਤੁਹਾਡੀ ਸਕਿਨ ਜ਼ਿਆਦਾ ਆਇਲੀ ਹੈਗੀ ਹੈਗੀ ਤਾਂ ਤੁਸੀਂ ਜਿਹੜੀ ਮੈਂ ਤੁਹਾਨੂੰ ਅੱਗੇ ਚੀਜ਼ ਦੱਸਣ ਲੱਗੀ ਹਾਂ ਤਾਂ ਤੁਸੀਂ ਉਹ ਸਕਿਪ ਕਰ ਸਕਦੇ ਹੋ। ਜੇ ਤੁਹਾਡਾ ਚਿਹਰਾ ਜਿਹੜਾ ਹੈਗਾ ਖੁਸ਼ਕੀ ਰਹਿੰਦੀ ਹੈ ਚਿਹਰੇ ਦੇ ਉੱਪਰ ਤਾਂ ਤੁਸੀਂ ਯੂਜ਼ ਕਰ ਸਕਦੇ ਹੋਗੇ, ਠੀਕ ਆ। ਹੁਣ ਦੇਖੋ, ਇਹ ਮੈਂ ਥੋੜਾ ਜਿਹਾ ਨਾਰੀਅਲ ਤੇਲ ਦੀਆਂ ਬੂੰਦਾਂ ਲਈਆਂ ਨੇਗੀਆਂ, ਬਿਲਕੁਲ ਦੋ ਜਾਂ ਤੁਸੀਂ ਇੱਕ ਜਾਂ ਦੋ ਬੂੰਦਾਂ ਹੀ ਲੈਣੀਆਂ ਨੇ, ਠੀਕ ਹੈ। ਇਹਨੂੰ ਤੁਸੀਂ ਬੇਸਣ ਦੇ ਵਿੱਚ ਮਿਕਸ ਕਰ ਲੈਣਾਗਾ। ਹੁਣ ਦੇਖੋ, ਬਸ ਇੱਥੇ ਤੁਸੀਂ ਇਹ ਧਿਆਨ ਰੱਖਣਾ, ਜੇ ਤਾਂ ਤੁਹਾਡੀ ਸਕਿਨ ਆਇਲੀ ਹੈਗੀ ਆ ਫਿਰ ਤੁਸੀਂ ਇਹਨੂੰ ਸਕਿਪ ਕਰ ਦਿਓ, ਫਿਰ ਤੁਸੀਂ ਇਹ ਯੂਜ਼ ਨਹੀਂ ਕਰਨਾ ਹੈਗਾ, ਤੁਸੀਂ ਗੁਲਾਬ ਜਲ ਲੈ ਸਕਦੇ ਹੋ, ਠੀਕ ਹੈ, ਥੋੜਾ ਜਿਹਾ। ਤੇ ਜੇ ਤੁਹਾਡਾ ਚਿਹਰਾ ਜਿਹੜਾ ਹੈਗਾ ਖੁਸ਼ਕੀ ਰਹਿੰਦੀ ਆ ਤਾਂ ਤੁਸੀਂ ਦੋ ਬੂੰਦਾਂ ਜਿਹੜੀਆਂ ਹੈਗੀਆਂ ਨੇ ਉਹ ਨਾਰੀਅਲ ਤੇਲ ਦੀਆਂ ਪਾ ਸਕਦੇ ਹੋ, ਠੀਕ ਹੈ। ਬਸ ਦੋ ਜਾਂ ਤਿੰਨ ਬੂੰਦਾਂ ਹੀ ਆਪਾਂ ਨੇ ਪਾਉਣੀਆਂ ਨੇ। ਇਹ ਆਪਾਂ ਤਾਂ ਪਾਉਂਦੇ ਹਾਂ ਤਾਂ ਕਿ ਜਦੋਂ ਆਪਾਂ ਬੇਸਨ ਫੇਸ ਤੇ ਲਗਾਵਾਂਗੇ ਨਾ ਤਾਂ ਕਿ ਆਪਣੇ ਚਿਹਰੇ ਤੇ ਖੁਸ਼ਕੀ ਨਾ ਹੋਵੇ, ਠੀਕ ਆ। ਹੁਣ ਮੈਂ ਦੋ ਤੋਂ ਤਿੰਨ ਬੂੰਦਾਂ ਜਿਹੜੀਆਂ ਹੈਗੀਆਂ ਨੇ ਉਹ ਨਾਰੀਅਲ ਤੇਲ ਦੀਆਂ ਪਾ ਲੈਣੀਆਂ, ਬਾਕੀ ਜਿਹੜੇ ਹੈਗੇ ਮੈਂ ਉਹ ਗੁਲਾਬ ਜਲ ਪਾਉਂਗੀ, ਠੀਕ ਹੈ। ਗੁਲਾਬ ਜਲ ਜਿਹੜੇ ਹੈਗੇ ਨੇ ਉਹ ਹਰੇਕ ਤਰ੍ਹਾਂ ਦੀ ਸਕਿਨ ਵਾਲੇ ਯੂਜ਼ ਕਰ ਸਕਦੇ ਨੇ, ਆਇਲੀ ਸਕਿਨ ਵਾਲੇ ਵੀ ਕਰ ਸਕਦੇ ਨੇ, ਡਰਾਈ ਸਕਿਨ ਵਾਲੇ ਵੀ ਕਰ ਸਕਦੇ ਨੇ। ਗੁਲਾਬ ਜਲ ਦਾ ਨਹੀਂ ਕੁਝ, ਬਸ ਸਿਰਫ ਤੁਸੀਂ ਨਾਰੀਅਲ ਤੇਲ ਜਿਹੜਾ ਹੈਗਾ ਉਹ ਸਕਿਪ ਕਰ ਦੇਣਾ। ਉਹ ਤੁਸੀਂ ਦੇਖਣਾ। ਹੁਣ ਜੇ ਤੁਹਾਡੇ ਫੇਸ ਤੇ ਜਦੋਂ ਤੁਸੀਂ ਕੁਝ ਵੀ ਮਤਲਬ ਗਰਮੀਆਂ ਦੇ ਵਿੱਚ ਜੇ ਤੁਹਾਡਾ ਫੇਸ ਆਇਲੀ ਆਇਲੀ ਹੋ ਜਾਂਦਾ ਨਾ ਤਾਂ ਇਹਦਾ ਮਤਲਬ ਤੁਹਾਡੀ ਸਕਿਨ ਜਿਹੜੀ ਹੈਗੀ ਆ ਉਹ ਆਇਲੀ ਆ। ਜੇ ਤੁਹਾਡੇ ਪਿੰਪਲ ਨਿਕਲਦੇ ਆ ਫੇਸ ਤੇ ਤਾਂ ਵੀ ਤੁਹਾਡੀ ਸਕਿਨ ਜਿਹੜੀ ਹੈਗੀ ਆ ਉਹ ਆਇਲੀ ਹੈਗੀ। ਮੇਰੀ ਜਿਹੜੀ ਹੈਗੀ ਆ ਉਹ ਨਾਰਮਲ ਸਕਿਨ ਹੈਗੀ, ਇਸੇ ਲਈ ਮੈਂ ਦੋ ਦੋ ਤਿੰਨ ਬੂੰਦਾਂ ਨਾਰੀਅਲ ਤੇਲ ਦੀਆਂ ਵੀ ਪਾਈਆਂ ਨੇ ਔਰ ਜਿਹੜੇ ਬਾਕੀ ਜਲ ਮੈਂ ਗੁਲਾਬ ਜਲ ਮਿਕਸ ਕਰੂੰਗੀ ਇਹਦੇ ਵਿੱਚ। ਤੇ ਦੇਖੋ, ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਦਾ ਘੋਲ ਬਣਾ ਲੈਣਾਗਾ। ਆਪਾਂ ਇਹਨੂੰ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਔਰ ਜ਼ਿਆਦਾ ਥਿੱਕ ਵੀ ਨਹੀਂ ਰੱਖਣਾ। ਤੁਸੀਂ ਦੇਖ ਲਓ, ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਇਹਦਾ ਘੋਲ ਬਣਾ ਲੈਣਾ। ਦੇਖੋ, ਹਰ ਇੱਕ ਚੀਜ਼ ਜਿਹੜੀ ਹੁੰਦੀ ਆ ਉਹ ਸਾਡੀ ਰਸੋਈ ਦੇ ਵਿੱਚ ਅਵੇਲੇਬਲ ਹੁੰਦੀ ਆ। ਆਪਾਂ ਨੂੰ ਬਾਹਰਲੇ ਪ੍ਰੋਡਕਟ ਯੂਜ਼ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੁੰਦੀ। ਸਾਰਾ ਕੁਝ ਸਾਡੀ ਰਸੋਈ ਦੇ ਵਿੱਚ ਸਾਡੇ ਚਿਹਰੇ ਦੀ ਮਤਲਬ ਚਿਹਰੇ ਦੀ ਸੰਭਾਲ ਲਈ ਜਿਹੜਾ ਹੈਗਾ ਉਹ ਸਾਰਾ ਸਾਡੀ ਰਸੋਈ ਦੇ ਵਿੱਚ ਅਵੇਲੇਬਲ ਹੁੰਦਾ। ਤੁਸੀਂ ਇੱਕ ਵਾਰ ਇਹ ਜਿਹੜਾ ਹੈਗਾ ਪੇਸਟ ਯੂਜ਼ ਕਰਕੇ ਦੇਖਿਓ, ਤੁਹਾਡਾ ਚਿਹਰਾ ਜਿਹੜਾ ਹੈਗਾ ਬਿਲਕੁਲ ਸਾਫ਼ ਹੋ ਜਾਊਗਾ, ਤੁਹਾਡੇ ਪਿੰਪਲ ਜਿਹੜੇ ਹੈਗੇ ਨੇ ਉਹ ਵੀ ਖਤਮ ਹੋਣੇ ਸ਼ੁਰੂ ਹੋ ਜਾਣਗੇ ਤੇ ਜਿਹੜਾ ਚਿਹਰੇ ਦਾ ਕਾਲਾਪਣ ਹੈਗਾ ਉਹ ਬਿਲਕੁਲ ਦੂਰ ਹੋ ਜਾਊਗਾ, ਠੀਕ ਹੈ ਜੀ। ਤੇ ਖਾਸ ਕਰਕੇ ਜਦੋਂ ਆਪਾਂ ਧੁੱਪ 'ਚ ਜਾਂਦੇ ਆ ਤਾਂ ਇਹ ਵਾਲਾ ਪੇਸਟ ਜਿਹੜਾ ਹੈਗਾ ਬਣਾ ਕੇ ਆਪਾਂ ਇਹਦੀ ਹਲਕੇ ਹੱਥ ਨਾਲ ਮਸਾਜ ਕਰ ਸਕਦੇ ਹਾਂ। ਮਸਾਜ ਜਿਹੜੀ ਹੈਗੀ ਆਪਾਂ ਬਿਲਕੁਲ ਹਲਕੇ ਹੱਥ ਨਾਲ ਹੀ ਕਰਨੀ ਹੈਗੀ, ਕਿਉਂਕਿ ਬੇਸਣ ਜਿਹੜਾ ਹੈਗਾ ਥੋੜਾ ਜਿਹਾ ਦਰਦਰਾ ਜਿਹਾ ਹੁੰਦਾਗਾ ਹਨਾ, ਫਿਰ ਨਹੀਂ ਤਾਂ ਸਾਡੀ ਸਕਿਨ ਜਿਹੜੀ ਹੈਗੀ ਉਹ ਡਰਾਈ ਵੀ ਹੋ ਸਕਦੀ ਹੈਗੀ, ਠੀਕ ਹੈ। ਇਸੇ ਲਈ ਮੈਂ ਤੁਹਾਨੂੰ ਦੱਸਿਆ ਵੀ ਜੇ ਕਿਸੇ ਸਕਿਨ ਡਰਾਈ ਆ ਤਾਂ ਤੁਸੀਂ ਆਹ ਪਾ ਸਕਦੇ ਹੋ, ਨਾਰੀਅਲ ਤੇਲ ਪਾ ਸਕਦੇ ਹੋ, ਠੀਕ ਆ। ਤੇ ਹੁਣ ਦੇਖੋ ਆਪਾਂ ਫੇਸ ਨੂੰ ਜਿਹੜਾ ਹੈਗਾ ਪੂਰੀ ਤਰ੍ਹਾਂ ਕਲੀਨ ਕਰਕੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਆਪਾਂ ਹਲਕੇ ਹੱਥ ਨਾਲ ਇਹਦੀ ਮਸਾਜ ਕਰਨੀ ਹੈਗੀ, ਠੀਕ ਆ। ਆਪਾਂ ਫੇਸ ਜਿਹੜਾ ਹੈਗਾ ਪੂਰੀ ਤਰ੍ਹਾਂ ਕਲੀਨ ਕਰ ਲੈਣਾ ਪਹਿਲਾਂ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਆਪਾਂ ਇਸ ਤਰੀਕੇ ਨਾਲ ਜਿਹੜੀ ਹੈਗੀ ਆ ਹਲਕੇ ਹੱਥ ਨਾਲ ਮਸਾਜ ਕਰਨੀ ਹੈ, ਠੀਕ ਹੈ ਜੀ। ਬਸ ਜਿਹੜੀ ਹੈਗੀ ਆ ਆਪਾਂ ਨਾ ਇਹ ਨਹੀਂ ਹੈਗਾ ਵੀ ਆਪਾਂ ਰਗੜਨਾ ਨਹੀਂ ਹੈਗਾ ਫੇਸ, ਠੀਕ ਹੈ। ਆਪਾਂ ਇਹਨੂੰ ਇੰਨਾ ਕੁ ਪਤਲਾ ਰੱਖਣਾ ਵੀ ਆਪਾਂ ਫੇਸ ਤੇ ਜਿਹੜਾ ਹੈਗਾ ਇਹਨੂੰ ਬਸ ਆਪਣੇ ਫੇਸ ਤੇ ਚੰਗੀ ਤਰ੍ਹਾਂ ਆਪਣਾ ਮਸਾਜ ਹੋ ਸਕੇ, ਵੀ ਆਪਾਂ ਨੂੰ ਦਰਦਰਾ ਵੀ ਨਾ ਲੱਗੇ ਜ਼ਿਆਦਾ, ਮਤਲਬ ਆਪਾਂ ਨੂੰ ਹੱਥ ਦੀ ਮੂਵਮੈਂਟ ਕਰਨ 'ਚ ਕੋਈ ਪ੍ਰੋਬਲਮ ਨਾ ਹੋਵੇ। ਬਸ ਤੁਸੀਂ ਇੰਨਾ ਕੁ ਜਿਹੜਾ ਹੈਗਾ ਇਹਨੂੰ ਪਤਲਾ ਰੱਖ ਲੈਣਾ, ਠੀਕ ਹੈ। ਤੇ ਇਹ ਜਿਹੜੀ ਆਪਾਂ ਯੂਜ਼ ਕਰਨਾ, ਇਹ ਤੁਸੀਂ ਜੇ ਰਾਤ ਨੂੰ ਯੂਜ਼ ਕਰਦੇ ਹੋ, ਦੇਖੋ ਆਪਣੀ ਸਕਿਨ ਜਿਹੜੀ ਹੈਗੀ ਆ ਬਿਲਕੁਲ ਰਿਲੈਕਸ ਹੋ ਜਾਂਦੀ ਆ ਰਾਤ ਦੇ ਟਾਈਮ ਤੇ, ਤੇ ਤੁਸੀਂ ਇਹਨੂੰ ਸਕਿਨ ਤੇ ਰਾਤ ਦੇ ਟਾਈਮ ਤੇ ਯੂਜ਼ ਕਰ ਸਕਦੇ ਹੋ। ਤੇ ਦੇਖੋ ਬਸ ਮੈਂ ਹੁਣ ਤੁਹਾਨੂੰ ਜਿਹੜਾ ਹੈਗਾ ਇਸ ਤਰੀਕੇ ਨਾਲ ਦੱਸਤਾ, ਬਸ ਆਪਾਂ ਇਸ ਤਰੀਕੇ ਨਾਲ ਹਲਕੇ ਹੱਥ ਨਾਲ ਜਿਹੜੀ ਹੈਗੀ ਇਹਦੀ ਮਸਾਜ ਕਰਨੀ ਹੈ, ਠੀਕ ਹੈ ਜੀ। ਇਹਨੂੰ ਆਪਾਂ ਅੱਖਾਂ ਦੇ ਨੀਚੇ ਵੀ ਯੂਜ਼ ਕਰ ਸਕਦੇ ਹਾਂ ਤੇ ਅੱਖਾਂ ਬੰਦ ਕਰਕੇ ਨਾ ਆਪਾਂ ਜਦੋਂ ਹੁਣ ਆਪਣੇ ਸਾਰੇ ਚਿਹਰੇ ਦੀ ਮਸਾਜ ਹੋ ਗਈ ਤੇ ਆਪਾਂ ਅੱਖਾਂ ਬੰਦ ਕਰਕੇ ਜਿਹੜਾ ਹੈਗਾ ਆਪਾਂ ਇਹ ਵਾਲੇ ਪੋਰਸ਼ਨ ਤੇ ਵੀ ਆਪਾਂ ਇਹਨੂੰ ਕਰ ਸਕਦੇ ਹਾਂ, ਕਿਉਂਕਿ ਦੇਖੋ ਆਪਣੇ ਇੱਥੇ ਆਹ ਵਾਲੇ ਪੋਰਸ਼ਨ ਤੇ ਜ਼ਿਆਦਾ ਕਾਲਾਪਣ ਹੋ ਜਾਂਦਾਗਾ ਹਨਾ ਅੱਖਾਂ ਦੇ। ਤਾਂ ਤੁਸੀਂ ਕੀ ਕਰਨਾਗਾ, ਜਦੋਂ ਤੁਸੀਂ ਪੂਰੇ ਚਿਹਰੇ ਦੀ ਮਸਾਜ ਕਰ ਲਈ ਤਾਂ ਤੁਸੀਂ ਇਸ ਤਰੀਕੇ ਨਾਲ ਇੱਥੇ ਵੀ ਮਸਾਜ ਜਿਹੜੀ ਹੈਗੀ ਆ ਉਹ ਕਰ ਸਕਦੇ ਹੋਗੇ, ਠੀਕ ਹੈ। ਇਹ ਆਹ ਵਾਲੀ ਚੀਜ਼ ਤੇ ਹੁਣ ਮੈਂ ਤੁਹਾਨੂੰ ਕਰਕੇ ਨਹੀਂ ਦਿਖਾ ਸਕਦੀ ਹੈਗੀ ਕਿਉਂਕਿ ਮੈਂ ਹਜੇ ਚੰਗੀ ਤਰ੍ਹਾਂ ਆਪਣਾ ਫੇਸ ਜਿਹੜਾ ਹੈਗਾ ਉਹਨੂੰ ਮਤਲਬ ਬੇਸਨ ਦੇ ਨਾਲ ਕਲੀਨ ਕਰਨਾ, ਠੀਕ ਹੈ। ਮੈਂ ਐਂਡ ਵਾਲਾ ਜਿਹੜਾ ਸਟੈਪ ਹੋਊਗਾ ਬਸ ਉਹ ਵੀ ਹਲਕੇ ਹੱਥ ਨਾਲ ਅੱਖਾਂ ਤੇ ਇਸ ਤਰੀਕੇ ਨਾਲ ਕਰ ਲੈਣਾ, ਠੀਕ ਆ। ਤੇ ਆਹ ਵਾਲੀ ਚੀਜ਼ ਤੇ ਜਿਹੜਾ ਹੈਗਾ ਉੱਥੇ ਵੀ ਆਪਾਂ ਹਲਕੇ ਹੱਥ ਨਾਲ ਹੀ ਕਰਨਾ। ਬਸ ਤੁਸੀਂ ਇਹ ਕਰਨਾ ਵੀ ਆਪਾਂ ਜ਼ਿਆਦਾ ਦਬਾਅ ਨਹੀਂ ਪਾਉਣਾ ਹੈਗਾ ਫੇਸ ਤੇ, ਨਹੀਂ ਤਾਂ ਆਪਣਾ ਫੇਸ ਜਿਹੜਾ ਹੈਗਾ ਹੋਰ ਖੁਸ਼ਕ ਹੋ ਜਾਊਗਾ, ਠੀਕ ਹੈ ਜੀ। ਬਸ ਆਪਾਂ ਹਲਕੇ ਹੱਥ ਨਾਲ ਇਸ ਤਰੀਕੇ ਨਾਲ ਮਸਾਜ ਕਰੀ ਜਾਣੀ ਆ। ਜੇ ਤੁਹਾਨੂੰ ਲੱਗਦਾ ਕਿ ਬੇਸਨ ਜਿਹੜਾ ਹੈਗਾ ਤੁਹਾਡਾ ਗਾੜਾ ਹੈਗਾ ਤਾਂ ਤੁਸੀਂ ਆਪਣੇ ਹੱਥ ਤੇ ਇਸ ਤਰੀਕੇ ਨਾਲ ਬੂੰਦਾਂ ਜਿਹੜੀਆਂ ਹੈਗੀਆਂ ਨੇ ਉਹ ਲੈ ਕੇ ਤਾਂ ਗੁਲਾਬ ਜਲ ਦੀ ਵੀ ਮਸਾਜ ਜਿਹੜੀ ਹੈਗੀ ਆ ਉਹ ਕਰ ਸਕਦੇ ਹੋ, ਠੀਕ ਹੈ। ਤੇ ਤੁਸੀਂ ਇੱਕ ਵਾਰ ਇਹ ਵਾਲੀ ਰੈਮਡੀ ਜਿਹੜੀ ਹੈਗੀ ਆ ਉਹ ਜ਼ਰੂਰ ਯੂਜ਼ ਕਰਕੇ ਦੇਖਿਓ, ਮੈਂ ਹਮੇਸ਼ਾ ਹੀ ਯੂਜ਼ ਕਰਦੀ ਆ ਤੇ ਤੁਹਾਨੂੰ ਰਿਜ਼ਲਟ ਜਿਹੜਾ ਹੈਗਾ ਬਿਲਕੁਲ ਇਹਦਾ ਬੈਸਟ ਤੋਂ ਬੈਸਟ ਮਿਲੂਗਾ, ਠੀਕ ਹੈ ਜੀ। ਤੇ ਚਲੋ ਮੈਂ ਇਹ ਯੂਜ਼ ਕਰਨ ਲੱਗੀ ਸੀ ਤੇ ਮੈਂ ਵੀ ਯੂਜ਼ ਕਰਦੀ ਹਾਂ, ਤੁਸੀਂ ਵੀ ਯੂਜ਼ ਕਰਕੇ ਦੇਖਿਓ, ਠੀਕ ਹੈ। ਚਲੋ ਆਪਾਂ ਮਿਲਦੇ ਹਾਂ ਇੱਕ ਨਵੇਂ ਜੇ ਆਈਡੀਏ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।